ਉਹ ਵੀ ਕਪਾਨੀਆ ਜੀ, ਕਪਾਨੀਆ ਫੈਮਿਲੀ ਬਹੁਤ ਸਹਿਯੋਗ ਦੇ ਰਹੇ ਹੈ ਜੀ, ਉਹ ਵੀ ਕਪਾਨੀਆ ਜੀ। ਬੱਬੂ ਭਾਟੀਆ ਜੀ, ਸਾਡੇ ਐਮਸੀ ਸਾਹਿਬ ਜੀ, ਜਤਿੰਦਰ ਭੱਲਾ ਜੀ, ਬਲਦੇਵ ਬੱਬੂ ਜੀ, ਅਦਿੱਤਿਆ ਭਟਾਰਾ ਜੀ ਸਾਹਿਬ ਔਰ ਸੋਂਧੀ ਸਾਹਿਬ।
ਹੱਥ ਮੋਰੇ ਆ ਰਹੇ, ਹੱਥ ਹੱਥ।
ਬੇਨਤੀ ਹੈ ਜਿਨ੍ਹਾਂ ਨੇ ਸਨਮਾਨ ਯਾਤਰਾ ਔਰ ਦੀ ਸ਼ਾਨ ਵਧਾਉਣ ਵਾਲੇ ਮੁਕੇਸ਼ ਲਾਈਟ ਵਾਲੇ ਬੱਗਾ ਮਹਾਜਨ ਜੀ ਜਿੱਥੇ ਵੀ ਹੋਣ, ਉਹ ਵੀ ਲੈ ਕੇ ਜਾਣ ਆਪਣਾ। ਜਦ ਤੱਕ ਆਪਾਂ ਹੈਗੇ ਆ, ਜਲਦੀ ਤੋਂ ਜਲਦੀ ਚਲੋ, ਕਿਰਪਾਲਤਾ ਕਰੋ। ਸਿਰੇ ਵਾਲੇ ਜਿੱਥੇ ਵੀ ਹੈ ਪਹੁੰਚੇ। ਸਰਦਾਰ ਕੇਵਲ ਸਿੰਘ ਜੀ ਤੱਖਰ ਇੱਥੇ ਪਹੁੰਚੇ।
ਬੋਲ ਸ਼ੰਕਰ ਭਗਵਾਨ ਕੀ, ਬੋਲ ਸ਼ੰਕਰ ਭਗਵਾਨ ਕੀ। ਸ਼ਿਵਰਾਤਰੀ ਕਾ ਤਿਉਹਾਰ ਆਇਆ।
का त्योहार।
ਜੈ ਸ਼ੰਕਰ।
ਜੈ ਸ਼ੰਕਰ ਜੀ।
ਖਾਨ ਸਾਹਿਬ, ਅੱਜ ਨਕੋਦਰ ਦੇ ਵਿੱਚ ਮਹਾਂ ਸ਼ਿਵਰਾਤਰੀ ਉਤਸਵ ਦੇ ਸੰਬੰਧ ਵਿੱਚ ਜਿਹੜੀ ਹੈਗੀ ਸ਼ੋਭਾ ਯਾਤਰਾ ਕੱਢੀ ਜਾ ਰਹੀ, ਕੀ ਕਹਿਣਾ ਚਾਹੋਗੇ?
ਜੀ ਸਰ, ਇਹ ਸ਼ੋਭਾ ਯਾਤਰਾ ਹੈ, ਅੱਜ ਤੋਂ ਚਾਲੀ ਸਾਲ ਪਹਿਲਾਂ ਸ਼ੁਰੂ ਕੀਤੀ ਸੀ ਮੇਰੇ ਫਾਦਰ ਸਾਹਿਬ ਨੇ, ਤੇ ਉਸ ਤਰ੍ਹਾਂ ਹੀ ਉਸ ਪਰੰਪਰਾ ਨੂੰ ਅੱਜ ਅਸੀਂ ਨਿਭਾਉਂਦੇ ਆ ਰਹੇ ਹਾਂ ਪੂਰੇ ਸ਼ਹਿਰ ਦੇ ਸਹਿਯੋਗ ਦੇ ਨਾਲ, ਔਰ ਮੇਰੇ ਐਨ ਆਰ I ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਵੈਸੇ ਮੈਂ ਆਪਣੇ ਵੱਲੋਂ, ਮਹਾਂ ਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ, ਮੇਰੇ ਸਾਰੇ ਮੈਂਬਰਾਂ ਵੱਲੋਂ ਪੂਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ਾਂ ਪਿੱਛੇ ਮੇਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ, ਆਪਣੇ ਉਤਸਵ ਕਮੇਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ।
ਹਾਂਜੀ।
ਅੱਜ ਮਹਾ ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਤੇ ਮੈਂ ਮਹਾ ਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ, ਖਾਨ ਸਾਹਿਬ ਵੱਲੋਂ, ਪੂਰੀ ਜਿਹੜੀ ਮਹਾ ਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਇਲਾਕੇ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਸ਼ੰਕਰ ਭੋਲੇ ਅੱਗੇ ਇਹੀ ਅਰਦਾਸ ਕਰਦਾ ਕਿ ਸਾਡੇ ਹਲਕੇ ਨੂੰ, ਸਾਡੇ ਇਲਾਕੇ ਨੂੰ ਅਮਨ, ਸ਼ਾਂਤੀ ਔਰ ਖੁਸ਼ਹਾਲੀ ਉਹ ਭੋਲੇ ਬਾਬਾ ਦੇਣ। ਅੱਜ ਨਕੋਦਰ ਦੇ ਆਪਾਂ ਦੇਖ ਸਕਦੇ ਹਾਂ, ਸਾਰਾ ਨਕੋਦਰ ਜਿਹੜਾ ਆ, ਉਹ ਸ਼ੰਕਰ ਭਗਵਾਨ ਔਰ ਪਾਰਵਤੀ ਮਾਤਾ ਦੇ ਨਾਮ ਤੇ ਗੂੰਜਿਆ ਆ। ਹਰ ਕੋਈ ਆਪਣਾ ਆਪਣਾ ਇਹ ਕਹਿ ਸਕਦਾ ਆਸਥਾ ਨੂੰ ਲੈ ਕੇ ਸੜਕਾਂ ਦੇ ਲੋਕ ਕਿਹੜੇ ਨੇ, ਆਪਣਾ ਆਪਣਾ ਅਲੱਗ-ਅਲੱਗ ਤਰ੍ਹਾਂ ਦਾ ਕਿਹੜਾ ਆ ਖੁਸ਼ੀ ਜ਼ਾਹਿਰ ਕਰ ਰਹੇ ਨੇ। ਸੋ ਅੱਜ ਦੇ ਦਿਹਾੜੇ ਦੀ ਬਹੁਤ ਬਹੁਤ ਪੁਨੀਤ ਜੀ ਤੁਹਾਨੂੰ ਸਾਰਿਆਂ ਨੂੰ ਆਪਾਂ ਨੂੰ ਵਧਾਈ।
ਜੈ ਸ਼ੰਕਰ।
ਜੈ ਸ਼ੰਕਰ। ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਅੱਜ ਸਾਰੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਦੇਵੀ ਤਲਾਬ ਮੰਦਿਰ ਤੋਂ ਸ਼ੁਰੂ ਹੋ ਕੇ ਵੱਖ-ਵੱਖ ਸ਼ਹਿਰ 'ਚ ਹੁੰਦੀ ਹੋਈ ਵਾਪਸ ਦੇਵੀ ਤਲਾਬ ਮੰਦਿਰ ਹੀ ਖਤਮ ਹੋਏਗੀ। ਮੈਂ ਜਤਿੰਦਰ ਕੁਮਾਰ ਭੱਲਾ ਆਪਣੇ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ ਮਹਾਸ਼ਿਵਰਾਤਰੀ ਉਤਸਵ ਕਮੇਟੀ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ। ਜੈ ਭੋਲੇਨਾਥ।
ਹਾਂਜੀ ਮੈਮ, ਅੱਜ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ, ਕੀ ਕਹਿਣਾ ਚਾਹੋਗੇ?
ਅ, ਅੱਜ ਮਹਾਦੇਵ ਅ, ਜੀ ਦੇ ਸ਼ਿਵਰਾਤਰੀ ਦੇ ਸ਼ੁਭ ਅ, ਕਾਰਜਾਂ ਦੇ ਵਿੱਚ ਅ, ਸ਼ੋਭਾ ਯਾਤਰਾ 'ਚ ਇਕੱਠੇ ਹੋਏ ਹਾਂ। ਅ, ਭਗਵਾਨ ਮਹਾਦੇਵ ਜੀ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖਣ, ਮੇਰੇ ਸ਼ਹਿਰ ਨੂੰ ਪਿਆਰ ਇਤਫਾਕ 'ਚ ਰਹਿਣ ਦੀ ਅ, ਸਮਰੱਥਾ ਦੇਣ ਔਰ ਪੂਰੇ ਅ, ਮੇਰਾ ਹਲਕਾ, ਮੇਰਾ ਪੰਜਾਬ, ਮੇਰਾ ਦੇਸ਼ ਔਰ ਦੇਸ਼ ਤੇ ਸਾਰੀ ਦੁਨੀਆ ਦੇ ਵਿੱਚ ਵਸਦੀ ਸਾਰੀ ਸੰਗਤ ਨੂੰ ਭਗਵਾਨ ਮਹਾਦੇਵ ਦੀ ਸ਼ਿਵਰਾਤਰੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨਕੋਦਰ ਦੀ ਵੱਲੋਂ ਔਰ ਪੂਰੀ ਪਾਰਟੀ ਵੱਲੋਂ ਦੀਆਂ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਸਭ ਨੂੰ ਮੁਬਾਰਕਾਂ। ਭਗਵਾਨ ਅ, ਸ਼ਿਵ ਜੀ ਆਪਣੀ ਕਿਰਪਾ ਹਮੇਸ਼ਾ ਆਪਣੇ ਸ਼ਹਿਰ ਤੇ ਬਣਾਈ ਰੱਖਣ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਅ, ਇਹ ਸਾਡੇ ਪੁਰਬ ਜਿਹੜੇ ਨੇ, ਉਹ ਗੁਰੂਆਂ, ਪੀਰਾਂ, ਫਕੀਰਾਂ ਦੇ, ਦੇਵੀ ਦੇਵਤਿਆਂ ਦੇ, ਇਹ ਸਾਰੇ ਅ, ਸਾਡੀ ਭਾਈਚਾਰਕ ਸਾਂਝ ਦਾ ਮੁਜੱਸਮਾ ਨੇ ਔਰ ਮਹਾਦੇਵ ਜੀ ਇਸੇ ਤਰ੍ਹਾਂ ਆਪਣੀ ਕਿਰਪਾ ਬਣਾਈ ਰੱਖਣ ਤੇ ਭਾਈਚਾਰਕ ਸਾਂਝ ਦਾ ਅ, ਇਹ ਜਿਹੜਾ ਦੁਨੀਆ ਸਾਡੀ, ਸਾਡਾ ਦੇਸ਼ ਹੈ, ਉਹ ਗੁਲਾਬ ਦੇ ਫੁੱਲਾਂ ਵਾਂਗੂ ਇੱਕ ਦੂਸਰੇ ਨਾਲ, ਇੱਕ ਦੂਸਰੇ ਦੇ ਸੁੱਖ ਦੁੱਖ ਦੇ ਵਿੱਚ ਅ, ਹਮੇਸ਼ਾ ਖੜੇ ਰਹੋ, ਮੇਰੀ ਇਹੀ ਧੰਨਵਾਦ।